ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ news ਤੇ ਮੈਂ ਹਾਂ ਅਮਨਦੀਪ। ਇਸ ਟਾਈਮ ਅਸੀਂ ਮੌਜੂਦ ਹਾਂ ਟਾਈਗਰ ਸਫਾਰੀ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਟਾਈਗਰ ਦਿਵਸ ਮਨਾਇਆ ਜਾ ਰਿਹਾ ਤੇ ਸਾਡੇ ਨਾਲ ਮੌਜੂਦ ਨੇ ਉੱਥੋਂ ਦੇ ਮੈਨੇਜਰ ਨਰਿੰਦਰ ਸਿੰਘ ਜੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਜਾਣਕਾਰੀ ਲੈਂਦੇ ਹਾਂ ਤੇ ਉਹ ਟਾਈਗਰ ਡੇ ਕਿੱਦਾਂ ਮਨਾ ਰਹੇ ਨੇ। ਆਓ ਜੀ ਨਰਿੰਦਰ ਜੀ, SMZ news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
We have celebrated this day
ਜੇ ਗੱਲ ਕਰੀਏ ਅੱਜ tiger ਦਿਵਸ ਆ, ਟਾਈਗਰ ਦਿਵਸ ਦਾ
ਹਾਂਜੀ,
with the depiction of a day to support tiger
ਅਸਲ ਵਿੱਚ ਮਹੱਤਵ ਕੀ ਹੈ?
ਜਿਸ ਤਰ੍ਹਾਂ ਕਿ ਟਾਈਗਰ ਡੇ ਦਾ ਮਹੱਤਵ ਜਿਹੜਾ ਆ, ਉਹ ਇਹ ਆ ਕਿ ਜਿੱਦਾਂ ਵਰਲਡ ਦੇ ਵਿੱਚ tiger ਦੀ ਤਾਦਾਦ ਘਟਦੀ ਜਾ ਰਹੀ ਸੀ ਅਤੇ ਸਾਰੇ ਵਰਲਡ ਨੇ ਇਸ ਨੂੰ ਸੋਚਿਆ ਕਿ ਇੱਕ ਇਹੋ ਜਿਹਾ ਦਿਨ ਰੱਖਣਾ ਚਾਹੀਦਾ ਜਿਹਦੇ ਵਿੱਚ tiger ਨੂੰ ਕਿੱਦਾਂ ਬਚਾਇਆ ਜਾਣਾ ਅਤੇ ਇਹਨੂੰ ਕਿੱਦਾਂ ਕੰਜ਼ਰਵ ਕੀਤਾ ਜਾਣਾ, ਕਿੱਦਾਂ ਟਾਈਗਰ ਦੇ ਨੂੰ ਲੋਕਾਂ ਦੇ ਵਿੱਚ ਇਹਦੀ ਖੂਬਸੂਰਤੀ ਵਾਸਤੇ promote ਕਿੱਦਾਂ ਕੀਤਾ ਜਾਣਾ ਆ।
conservation in the Ludhiana Zoo and spreading an awareness within the citizens of Ludhiana that the wildlife conservation of Punjab has two very beautiful tiger named Nav and in the Ludhiana Zoo. So they must come and have the glimpse of both the tigers, which are well preserved and open to public in the Ludhiana Zoo.
ਅਤੇ ਇੱਕ ਸੰਸਾਰ ਦੇ ਵਿੱਚ ਇੱਕ international ਇੱਕ ਦਿਨ ਰੱਖਿਆ ਗਿਆ ਕਿ 29 ਜੁਲਾਈ ਨੂੰ ਇਹ Tiger ਡੇ ਮਨਾਇਆ ਜਾਊਗਾ।
And we all need to spread the awareness for the motivation, for the significance of a national animal tiger.
ਇਸ ਕਰਕੇ ਇਹਦੀ conservation ਔਰ ਇਹ ਜਿਹੜਾ ਇੱਕ ਲੁਪਤ ਹੋ ਰਹੀ ਪ੍ਰਜਾਤੀ ਸੀ, ਇਹਨੂੰ ਬਚਾਉਣ ਦੀ ਕਰਕੇ ਇਹ ਦਿਨ ਨੂੰ, ਇਹਨੂੰ ਖਾਸ ਇੱਕ ਦਿਨ ਨੂੰ ਇਹ ਡੈਡੀਕੇਟ ਕੀਤਾ ਗਿਆ।
ਜੇ ਗੱਲ ਕਰੀਏ Punjab ਦੇ ਵਿੱਚ ਜਾਂ ਆਪਣੇ ਹਿੰਦੁਸਤਾਨ ਦੇ ਵਿੱਚ, ਤਾਂ ਇਹ ਪ੍ਰਜਾਤੀ ਕਿਹੜੇ-ਕਿਹੜੇ ਥਾਵਾਂ 'ਤੇ ਜ਼ਿਆਦਾ ਪਾਈ ਜਾਂਦੀ ਹੈ?
ਇਹ ਪ੍ਰਜਾਤੀ ਜਿਹੜੀ ਆ, ਇਹ ਬੰਗਾਲ ਟਾਈਗਰ ਆ। ਇਹ ਬੰਗਾਲ ਦੇ ਵਿੱਚ ਆਫੀਸ਼ੀਅਲੀ ਸੁੰਦਰਬਨ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਅਤੇ ਅਸੀਂ ਜੇ ਦੇਖਿਆ ਜਾਵੇ ਤਾਂ ਇਹਨੂੰ ਜਿਮ ਕਾਰਬਟ ਦੇ ਵਿੱਚ ਜਾਂ ਹੋਰ ਕਈ ਨੈਸ਼ਨਲ ਸੈਂਚੁਰੀਜ਼ ਨੇਗੀਆਂ, ਨੈਸ਼ਨਲ ਪਾਰਕਸ ਨੇ, ਉਹਨਾਂ ਦੇ ਵਿੱਚ ਇਹਦੇ ਏਰੀਆ ਨੂੰ ਕੰਜ਼ਰਵ ਕੀਤਾ ਹੋਇਆ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਇਹ ਪ੍ਰਫੁੱਲਤ ਹੋ ਸਕੇ।
ਜੇ ਗੱਲ ਕਰੀਏ ਨਰਿੰਦਰ ਜੀ, ਕਈ ਵਾਰੀ ਆਪਾਂ ਦੇਖਦੇ ਹਾਂ ਕਿ ਸਿਹਤ ਸੰਬੰਧੀ ਵੀ ਇਹਨਾਂ ਨੂੰ ਪ੍ਰੋਬਲਮਾਂ ਆਉਂਦੀਆਂ ਹੋਣਗੀਆਂ, ਕਈ ਵਾਰ ਬਿਮਾਰ ਹੁੰਦੇ ਨੇ, ਇਹਨਾਂ ਦੀ ਸਿਹਤ ਸੰਭਾਲ ਤੁਸੀਂ ਕਿੱਦਾਂ ਕਰਦੇ ਹੋ?
ਦੇਖੋ, ਜਿਹੜਾ ਵਾਈਲਡ ਦੇ ਵਿੱਚ ਤਾਂ ਇਹਨਾਂ ਦੀ ਕੁਦਰਤੀ ਹੀ ਸਾਂਭ ਸੰਭਾਲ ਕਰਦੀ ਆ, ਪਰ ਜਿਹੜੇ ਅਸੀਂ ਚਿੜੀਆ ਘਰ ਦੇ ਵਿੱਚ ਇਹਦੇ ਵਾਸਤੇ ਸਪੈਸ਼ਲੀ ਵੈਟਰਨਰੀ ਆਫੀਸਰਸ ਨੇ ਜਾਂ ਗੜਵਾਸੂ ਤੋਂ ਸਪੋਰਟਿੰਗ ਟੀਮਸ ਨੇਗੀਆਂ ਜਿਹੜੀਆਂ ਇਹਤੇ ਟਾਈਮ ਟੂ ਟਾਈਮ ਵਿਜ਼ਿਟ ਕਰਦੀਆਂ ਨੇ ਤੇ ਇਹਦੀ ਜਿਹੜੀ ਹੈਲਥ ਦੇ ਨਾਲ ਜਿਹੜੀਆਂ ਵੀ ਰਿਲੇਟਡ ਪ੍ਰੋਬਲਮਸ ਆਉਂਦੀਆਂ ਨੇ, ਉਹ ਟਾਈਮ ਟੂ ਟਾਈਮ ਇਹਨਾਂ ਨੂੰ ਟਰੀਟ ਕੀਤਾ ਜਾ ਰਿਹਾ।
ਜੇ ਇਹਨਾਂ ਦੇ ਕਰੀਏ ਗੱਲ ਆਪਾਂ ਖਾਣ ਪੀਣ ਦੀ, ਜਿਵੇਂ ਸਰਦੀਆਂ ਦੇ ਵਿੱਚ ਕੋਈ ਹੋਰ ਖਾਣਾ ਹੁੰਦਾ ਗਾ ਜਾਂ ਗਰਮੀਆਂ ਦੇ ਵਿੱਚ ਕੋਈ ਹੋਰ ਖਾਣਾ ਹੁੰਦਾ, ਖੁਰਾਕ ਦੇ ਵਿੱਚ ਇਹ ਕੀ ਇਸਤੇਮਾਲ ਲੈਂਦੇ ਨੇ?
ਸਰਦੀਆਂ ਤੇ ਗਰਮੀਆਂ ਦੇ ਖਾਣੇ ਦੇ ਵਿੱਚ ਜ਼ਿਆਦਾ ਡਿਫਰੈਂਸ ਨਹੀਂ ਹੁੰਦਾ, ਸਿਰਫ ਇੱਕ ਸਪੋਰਟਿੰਗ ਸਪਲੀਮੈਂਟਸ ਦਿੱਤੇ ਜਾਂਦੇ ਨੇ ਤੇ ਜਿਹੜਾ ਇਹਦਾ ਖਾਣਾ ਆ ਉਹ ਬੈਫਲੋ ਮੀਟ ਦਿੰਦੇ ਆ ਇਹਨੂੰ ਜੀ ਅਸੀਂ ਪਰ 10 kg ਪਰ ਡੇ ਤੇ ਇਹਨੂੰ ਫਰਾਈਡੇ ਆਫ ਦਿੰਦੇ ਆ ਜੀ।
ਜੀ, ਜੇ ਗੱਲ ਕਰੀਏ ਆਪਾਂ ਇਸ ਦੀ ਉਮਰ ਦੀ, ਇੱਕ ਏਜ ਹੁੰਦੀ ਹੈ, ਏਰੀਆ ਹੁੰਦਾ, ਏਜ ਲਿਮਟਿਡ ਹੁੰਦੀ ਆ, ਇਹਨਾਂ ਦੀ ਏਜ ਕਿੰਨੀ ਕੁ ਹੁੰਦੀ ਹੈ?
ਟਾਈਗਰ ਦੀ ਜਿਹੜੀ ਜੀ ਲਾਈਫ ਸਪੈਨ ਆ, ਟਾਈਗਰ ਦਾ ਲਾਈਫ ਸਪੈਨ 15 ਤੋਂ ਲੈ ਕੇ 18 ਇਨ ਵਾਈਲਡ ਹੁੰਦਾ ਆ ਤੇ 15 ਤੋਂ 20 ਇਨ ਕੈਪਟੀਵਿਟੀ ਹੁੰਦਾ ਤੇ ਐਨੀਮਲ ਜਿਹੜਾ ਆ ਦੀ ਜ਼ਿਆਦਾ ਤੋਂ ਜ਼ਿਆਦਾ ਉਮਰ 20 ਤੋਂ 22 ਸਾਲ ਕੈਲਕੂਲੇਟ ਕੀਤੀ ਜਾਂਦੀ ਹੈ।
SMZ ਨੂੰ ਦਾ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਹਾਡੇ ਚੈਨਲ ਦਾ ਵੀ ਚਿੜੀਆ ਘਰ ਦੇ ਵਿੱਚ ਇੰਟਰਨੈਸ਼ਨਲ ਟਾਈਗਰ ਡੇ ਮਨਾਉਣ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਹਰਪ੍ਰੀਤ ਸੰਧੂ ਜੀ, ਜੋ ਕਿ ਇੱਕ ਬੜੇ ਹੀ ਵਾਤਾਵਰਨ ਪ੍ਰੇਮੀ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਲੁਧਿਆਣਾ ਦੇ ਟਾਈਗਰ ਸਫਾਰੀ ਵਿਖੇ ਪਹੁੰਚੇ ਨੇ। ਉਹਨਾਂ ਦਾ ਪਹੁੰਚਣ ਦਾ ਕੀ ਮਕਸਦ ਹੈ ਇੱਥੇ ਯਾਰ? ਕੀ ਮਕਸਦ ਹੈ ਅੱਜ ਤੁਸੀਂ ਇੱਥੇ ਲੁਧਿਆਣਾ ਦੀ ਟਾਈਗਰ ਸਫਾਰੀ ਦੇ ਵਿੱਚ ਪਹੁੰਚੇ ਹੋ?
ਪਹਿਲਾਂ ਤਾਂ ਮੈਂ ਅੱਜ ਲੁਧਿਆਣਾ ਜ਼ੂ, ਸਾਡੇ ਜ਼ਿਲ੍ਹਾ ਲੁਧਿਆਣੇ ਤੋਂ ਆਪਣਾ ਕੰਜ਼ਰਵੇਸ਼ਨ ਆਫੀਸ਼ੀਅਲਸ ਜਿਹੜੇ ਇੰਚਾਰਜ ਨੇ ਫੋਰੈਸਟ ਦੇ, ਮਿਸਟਰ ਨਰਿੰਦਰ ਸਿੰਘ ਤੇ ਉਹਨਾਂ ਦੇ ਜਿੰਨੇ ਹੋਰ ਹੈਗੇ ਨੇ ਆਫੀਸ਼ੀਅਲਸ ਨਾਲ ਨੇ, ਉਹਨਾਂ ਦੇ ਥਰੂ ਸਮੁੱਚੇ ਲੁਧਿਆਣੇ ਦੇ ਨਹੀਂ, ਸਾਡੇ Punjab ਦੇ ਸਾਰੇ ਹੀ ਸਤਿਕਾਰਯੋਗ ਵਸਨੀਕਾਂ ਨੂੰ ਅੰਤਰਰਾਸ਼ਟਰੀ ਟਾਈਗਰ ਡੇ, ਇੰਟਰਨੈਸ਼ਨਲ ਟਾਈਗਰ ਡੇ ਦੀ ਅਸੀਂ ਇੱਕ ਸਿਗਨੀਫੀਕੈਂਸ ਉਹਨੂੰ ਹਾਈਲਾਈਟ ਕਰਨ ਲਈ ਅੱਜ ਇੱਕ ਇੱਥੇ ਇੰਟਰਨੈਸ਼ਨਲ ਟਾਈਗਰ ਡੇ ਤੇ ਸੈਲੀਬ੍ਰੇਸ਼ਨਸ ਜਿਹੜੀਆਂ ਰੱਖੀਆਂ ਨੇ ਲੁਧਿਆਣਾ ਜ਼ੂ ਦੇ ਵਿੱਚ। ਤੁਸੀਂ ਦੇਖ ਰਹੇ ਹੋ, ਇਹ ਵੈਰੀ ਵੈਲ ਪ੍ਰੀਜ਼ਰਵਡ ਲੁਧਿਆਣੇ ਦਾ ਚਿੜੀਆ ਘਰ ਆ। ਔਰ ਸਾਡੇ Punjab ਸੂਬੇ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਬਈ ਟਾਈਗਰ ਸਫਾਰੀ ਸਿਰਫ ਲੁਧਿਆਣੇ 'ਚ ਹੀ ਹੈਗੀ ਹੈ। ਇੱਥੇ ਦੋ ਟਾਈਗਰਸ ਨੇ, ਇੱਕ ਨਵ ਤੇ Chirag, one female and a male.
ਚਿਰਾਗ,
ਔਰ ਐਡਾ ਖੂਬਸੂਰਤ ਫੋਰੈਸਟ ਜਿਹੜਾ ਜੰਗਲ ਹੈਗਾ, ਉਹਦੇ ਵਿੱਚ ਐਂਬੀਐਂਸ ਬਣਿਆ ਹੋਇਆ ਆ।
ਅੱਜ ਇੰਟਰਨੈਸ਼ਨਲ ਟਾਈਗਰ ਡੇ 29th ਜੁਲਾਈ 2023 ਤੇ ਅਸੀਂ ਇੱਕ ਡਿਪਿਕਟ ਕੀਤਾ ਹੈਗਾ ਪੋਸਟਰ, ਤੁਸੀਂ ਆ ਦੇਖ ਸਕਦੇ ਹੋ, International Tiger Day 2023, day to support tiger conservation, let's pledge to protect the iconic tiger. And ਸਾਡਾ ਜਿਹੜਾ ਭਾਰਤ ਦੇਸ਼ ਹੈ, ਇਹਦੇ ਵਿੱਚ ਮੈਕਸਿਮਮ ਜਿਹੜੇ ਆਪਾਂ ਕਹੀਏ ਵੀ ਨਾਰਥ ਏਸ਼ੀਆ ਦੀਆਂ ਕੰਟਰੀਜ਼ ਤੋਂ ਸਾਰਿਆਂ ਨਾਲੋਂ ਵੱਧ ਟਾਈਗਰਸ ਦੀ ਜਿਹੜੀ ਕਪੈਸਿਟੀ ਹੈਗੀ ਆ in numbers, it is in our country India. ਦੂਸਰੀ ਜਿਹੜੀ ਅਹਿਮੀਅਤ ਵਾਲੀ ਗੱਲ ਹੈ ਵੀ ਇਹ ਜਿਹੜਾ ਲੁਧਿਆਣੇ ਦਾ ਜ਼ੂ ਹੈ, ਜਿਹੜਾ ਵਾਈਲਡ ਲਾਈਫ ਕੰਜ਼ਰਵੇਸ਼ਨ ਨੇ ਪ੍ਰੀਜ਼ਰਵ ਦੇ ਅੰਡਰ ਆਉਂਦਾ ਆ, ਇੱਥੇ ਜਿਹੜੇ ਦੋ ਟਾਈਗਰਸ ਨੇ ਉਹਨਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ। ਮੈਂ ਰਿਕੁਐਸਟ ਕਰਾਂਗਾ ਵੀ ਸਾਡੇ ਲੁਧਿਆਣੇ ਦੇ ਸਿਟੀਜ਼ਨਸ ਜਦੋਂ ਵੀ ਉਹਨਾਂ ਕੋਲ ਟਾਈਮ ਹੋਵੇ, ਉਹ ਆ ਕੇ ਇੱਕ ਤਾਂ ਇੱਥੇ ਦੀ ਜਿਹੜੀ ਨੇਚਰ ਨੂੰ ਇੰਜੋਏ ਕਰਨ and they must have the glimpse of the beautiful national bird peacock, other very relevant and beautiful ਆਪਣਾ ਬਰਡਸ। ਔਰ ਜਿਹੜੇ ਖਾਸ ਕਰ ਟਾਈਗਰ ਹੈਗੇ ਨੇ, ਇਹ ਟਾਈਗਰਸ ਆਪਾਂ ਜਾਂਦੇ ਆ ਅਫਰੀਕਾ ਦੇ ਵਿੱਚ ਜਾਂਦੇ ਆ, ਕਿੰਨਾ ਲੱਖਾਂ ਤੁਸੀਂ ਪੈਸਾ ਖਰਚ ਕੇ ਉੱਥੇ ਜਾਂਦੇ ਹੋ, ਉੱਥੇ ਇਹ ਸਫਾਰੀ ਦੇਖਦੇ ਹੋ। ਬੇਸਿਕਲੀ ਉੱਥੇ ਜਾਨਵਰ ਦੀ ਨੰਬਰਸ ਜ਼ਿਆਦਾ ਆ, ਉਹ ਓਪਨ 'ਚ ਹੈਗੇ ਨੇ। ਬਟ ਇੱਥੇ ਵੀ ਅਗਰ ਤੁਸੀਂ ਦੇਖੋ, ਬੱਸਸ ਪ੍ਰੋਵਾਈਡ ਨੇ, ਤੁਸੀਂ ਬੈਠ ਕੇ ਬਹੁਤ ਨੇੜਤਾ ਤੋਂ ਜਾ ਕੇ ਟਾਈਗਰ ਦਾ ਜਿਹੜਾ ਵਿਊ ਲੈ ਸਕਦੇ ਹੋ। ਔਰ ਅੱਜ ਇੰਟਰਨੈਸ਼ਨਲ ਟਾਈਗਰ ਡੇ ਤੇ ਸਾਡਾ ਇਹ ਸੈਲੀਬ੍ਰੇਟ ਕਰਨ ਦਾ ਇੱਕੋ ਹੀ ਏਮ ਔਰ ਮੋਟਿਵ ਹੈਗਾ ਵੀ ਅਸੀਂ ਲੁਧਿਆਣਾ ਦਾ ਜਿਹੜਾ ਜ਼ੂ ਹੈ, ਇਹਦੇ ਵਿੱਚ ਜਿਹੜਾ ਟਾਈਗਰ ਸਫਾਰੀ ਹੈ, ਇੱਥੇ ਦੇ ਜਿਹੜੇ ਦੋ ਟਾਈਗਰਸ ਨੇ ਉਹਨਾਂ ਦੀ ਅਹਿਮੀਅਤ ਨੂੰ ਪਿਕਟੋਰੀਅਲ ਵਰਕ ਰਾਹੀਂ ਉਹਨਾਂ ਦੀ ਫੋਟੋ ਖਿੱਚ ਕੇ ਅਸੀਂ ਇਸ ਨੂੰ ਹਾਈਲਾਈਟ ਕੀਤਾ ਔਰ ਉਹਨੂੰ ਅੱਜ ਅਸੀਂ ਲੁਧਿਆਣਾ ਦੇ ਸਿਟੀਜ਼ਨਸ, ਔਰ ਮੈਂ ਰਿਕੁਐਸਟ ਕਰੂੰਗਾ ਜਿੰਨੀਆਂ ਇੰਸਟੀਟਿਊਸ਼ਨਸ ਨੇ,
ਬਿਲਕੁਲ ਜੀ,
ਚਾਹੇ ਸਾਡੀਆਂ ਗਵਰਨਮੈਂਟ ਇੰਸਟੀਟਿਊਸ਼ਨਸ ਨੇ, ਚਾਹੇ ਪ੍ਰਾਈਵੇਟ ਇੰਸਟੀਟਿਊਸ਼ਨਸ ਨੇ, ਪਾਰਟਿਕੂਲਰਲੀ ਸਕੂਲਸ ਨੇ ਜਿਹੜੇ, the schools institutions must get tours to this location, which is seldom 5 kilometers from the main central city of Ludhiana. And ਮੈਂ ਬੜੇ ਮਾਣ ਨਾਲ ਇਹ ਕਹਿਣਾ ਚਾਹੁੰਦਾ ਔਰ ਮੁਬਾਰਕ ਦਿੰਦਾ ਵਾਈਲਡ ਕੰਜ਼ਰਵੇਸ਼ਨ ਮਹਿਕਮੇ ਨੂੰ ਵੀ ਉਹਨਾਂ ਨੇ ਇੰਨੀ ਸਾਂਭ ਨਾਲ ਔਰ ਇੰਨੇ ਅੱਛੇ ਵਾਤਾਵਰਨ ਦੇ ਵਿੱਚ ਇਸ ਚੀਜ਼ ਦੀ ਜਿਹੜੀ ਅਹਿਮੀਅਤ ਨੂੰ ਵਧਾਇਆ। ਤੇ ਅੱਜ ਇੰਟਰਨੈਸ਼ਨਲ ਟਾਈਗਰ ਡੇ ਤੇ ਅਸੀਂ ਟਾਈਗਰਸ ਦੀ ਡਿਪਿਕਸ਼ਨ ਨੂੰ, ਫॉर ਵਾਈਲਡ ਕੰਜ਼ਰਵੇਸ਼ਨ ਦੀ ਅਹਿਮੀਅਤ ਨੂੰ, ਔਰ ਇੱਕ ਜਿਹੜਾ ਟਾਈਗਰ ਹੈ ਉਹ ਇੱਕ ਚਿੰਨ੍ਹ ਆ, ਇੱਕ ਉਹ ਇਕੱਲਾ ਜਾਨਵਰ ਨਹੀਂ, ਉਹ ਇੱਕ ਚਿੰਨ੍ਹ, ਇੱਕ ਸਿੰਬਲ ਆ ਦਲੇਰੀ ਦਾ, ਹੌਸਲੇ ਬੁਲੰਦ ਲਈ। So we must respect our animals, they are our beautiful creatures, ਔਰ ਉਹਨਾਂ ਦਾ ਵੀ ਇਸ ਧਰਤੀ ਮਾਂ ਤੇ, ਇਸ ਅਰਥ ਤੇ ਉਨਾ ਹੀ ਹੱਕ ਹੈ ਜਿੰਨਾ ਆਪਣਾ ਸਾਰਾ ਇਨਸਾਨਾਂ ਦਾ। Thank you.
ਜਾਨਵਰ ਦੇ ਪ੍ਰੇਮੀਆਂ ਲਈ ਕੀ ਮੈਸੇਜ ਰਹੇਗਾ ਤੁਹਾਡਾ?
ਮੈਂ ਤਾਂ ਇੱਕੋ ਹੀ ਸੁਚੱਜਾ ਸੰਦੇਸ਼ ਦਊਂਗਾ ਅੱਜ ਇੰਟਰਨੈਸ਼ਨਲ ਟਾਈਗਰ ਡੇ 2023 ਤੇ, ਬਈ ਜਿਸ ਤਰ੍ਹਾਂ ਇੱਕ ਸਾਡੇ ਕੰਟਰੀ ਦੇ ਵਿੱਚ ਨਿਯਮ ਬਣਿਆ ਆ, ਬਾਹਰਲੀ ਕੰਟਰੀਜ਼ ਦੇ ਵਿੱਚ ਵੀ ਹੈਗਾ, ਆਪਾਂ ਜਾਨਵਰਾਂ ਦੀ ਹੱਤਿਆ ਤੋਂ ਦੂਰ ਹੋ ਜਾਈਏ, ਆਪਾਂ ਜਾਨਵਰਾਂ ਨੂੰ ਪਾਲੀਏ, ਜਾਨਵਰਾਂ ਨਾਲ ਪਿਆਰ ਕਰੀਏ ਤੇ ਜਾਨਵਰਾਂ ਦੀ ਜਿਹੜੀ ਇੰਪੋਰਟੈਂਸ ਜਾਂ ਉਹਨਾਂ ਦੇ ਜੋ ਵੀ ਇੱਕ ਕਿਰਦਾਰ ਹੈ ਉਸ ਨੂੰ ਆਪਾਂ ਸਮਾਜ ਵਿੱਚ ਪਹੁੰਚਾਈਏ, ਨਾ ਕਿ ਆਪਾਂ ਜਾਨਵਰਾਂ ਦੀ ਹੱਤਿਆ ਕਰੀਏ।
ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਸਰ, ਜੇ ਗੱਲ ਕਰੀਏ ਆਪਾਂ ਟਾਈਗਰ ਤੋਂ ਇਲਾਵਾ ਇੱਥੇ ਤੁਹਾਡੇ ਕੋਲ ਹੋਰ ਕਿਹੜੇ ਕਿਹੜੇ ਜਾਨਵਰ ਇਸ ਟਾਈਮ ਅਵੇਲੇਬਲ ਹੈਗੇ ਨੇ?
ਲੁਧਿਆਣਾ ਚਿੜੀਆ ਘਰ ਦੇ ਵਿੱਚ ਮੇਨ ਅਟਰੈਕਸ਼ਨ ਟਾਈਗਰ ਆ ਜੀ। ਟਾਈਗਰ ਤੋਂ ਬਿਨਾਂ ਸਾਡੇ ਕੋਲੇ sambar, black buck, barking deer, porcupine, ducks ਨੇਗੀਆਂ, ਬਰਡਸ ਦੀਆਂ ਸਪੀਸ਼ੀ ਨੇ 7-8 ਨੇਗੀਆਂ ਸਾਡੇ ਕੋਲੇ, ਜਿਹਦੇ ਵਿੱਚ ਫੀਜ਼ੈਂਟ ਨੇਗੇ ਡਿਫਰੈਂਟ ਟਾਈਪ ਦੇ, ਅਤੇ ਚਾਕੋਰਸ ਨੇ, RJF ਨੇ ਅਤੇ ਈਮੂ ਬਰਡਸ ਨੇਗੇ। ਅਤੇ ਰੀਸੈਂਟਲੀ ਅਸੀਂ ਸਾਡੇ ਕੋਲੇ ਲੈਪੜ ਵੀ ਸਾਡੇ ਕੋਲੇ ਇਨਕਲੋਜ਼ਰ ਰੈਡੀ ਆ ਔਰ ਲੈਪੜ ਦਾ ਸਾਡੇ ਕੋਲ ਜਲਦੀ ਤੋਂ ਜਲਦੀ ਲੁਧਿਆਣਾ ਚਿੜੀਆ ਘਰ ਦੇ ਵਿੱਚ ਆਮਦ ਹੋ ਜੂਗੀ। ਅਤੇ ਹਿਮਾਲਿਅਨ ਬਲੈਕ ਬੀਅਰ ਦੇ ਉੱਤੇ ਵੀ ਸਾਡਾ ਕੰਮ ਚੱਲ ਰਿਹਾ ਆ, ਉਹਦੀ ਵੀ ਕੋਰਸਪੋਂਡਿੰਗ ਚੱਲ ਰਹੀ ਆ ਵੀ ਉਹ ਜਲਦੀ ਤੋਂ ਜਲਦੀ, ਜਿੱਦਾਂ ਇਹ ਪਿਛਲੇ ਸਾਲ ਸਾਡੇ ਕੋਲ ਚਿੜੀਆ ਘਰ ਦੇ ਵਿੱਚੋਂ ਖਤਮ ਹੋ ਗਏ ਸੀਗੇ ਅਤੇ ਹੁਣ ਜਲਦੀ ਤੋਂ ਜਲਦੀ ਉਹ ਫੇਰ ਲੁਧਿਆਣਾ ਵਾਸੀਆਂ ਨੂੰ ਜਾਂ ਅਸੀਂ ਇਹ ਦੁਬਾਰਾ ਦਿਖਾਉਣ ਦਾ ਮੌਕਾ ਦੇਵਾਂਗੇ।
ਪਬਲਿਕ ਸਹਿਯੋਗ ਕੀ ਹੈ ਜੀ ਤੁਹਾਨੂੰ ਪਬਲਿਕ ਦਾ? ਜੇ ਆਪਾਂ ਗੱਲ ਕਰੀਏ ਬੱਚਿਆਂ ਨੂੰ, ਜਿਵੇਂ ਆਪਾਂ ਮਾਂ ਪਿਓ ਦੀ ਗੱਲ ਕਰ ਲਈਏ, ਬੱਚਿਆਂ ਨੂੰ ਦਿਖਾਉਣ ਲਈ ਆਉਂਦੇ ਨੇ ਇੱਥੇ?
ਪਬਲਿਕ ਸਹਿਯੋਗ ਬਹੁਤ ਹੈ ਜੀ। ਹੁਣ ਰੀਸੈਂਟਲੀ ਕੋਵਿਡ ਤੋਂ ਬਾਅਦ ਫੇਰ ਤੋਂ ਦੁਬਾਰਾ ਤੋਂ ਜਿਹੜੇ ਵਿਜ਼ਟਰ ਨੇ ਉਹ ਕਾਫੀ ਤਾਦਾਦ ਦੇ ਵਿੱਚ ਫੈਮਲੀਜ਼ ਆਉਂਦੀਆਂ ਨੇ ਜਿਹੜੀਆਂ ਬੱਚਿਆਂ ਨੂੰ ਲੈ ਕੇ ਆਉਂਦੀਆਂ ਨੇ, ਔਰ ਜਿਹਦੇ ਨਾਲ ਕਿ ਫੁੱਟਫਾਲ ਕਾਫੀ ਰਾਈਜ਼ ਹੋਇਆ ਹੈ ਪਿਛਲੇ ਸਾਲ ਨਾਲੋਂ, ਅਤੇ ਪਿਛਲੇ ਸਾਲ ਤਕਰੀਬਨ 25,000 ਵਿਜ਼ਟਰ ਸਾਡਾ ਜ਼ਿਆਦਾ ਆਇਆ ਪਿਛਲੇ ਸਾਲ ਉਦੋਂ ਪਿਛਲੇ ਸਾਲ ਨਾਲੋਂ। ਅਤੇ ਔਰ ਅੱਛਾ ਫੈਮਲੀਜ਼, ਅੱਛੀਆਂ ਫੈਮਲੀਜ਼ ਆ ਰਹੀਆਂ ਨੇ ਔਰ ਉਹ ਜਿਹੜੇ ਬੱਚਿਆਂ ਨੂੰ ਨਾਲ ਆਪਣਾ ਲੈ ਕੇ ਆ ਕੇ ਇਹਨੂੰ ਵਾਈਲਡ ਲਾਈਫ ਨਾਲ ਜੋੜਦੇ ਨੇ ਕਿਤੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਟਾਈਗਰ ਸਫਾਰੀ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰੀ, ਉਹਨਾਂ ਨੇ ਦੱਸਿਆ ਵੀ ਅਸੀਂ ਇੱਥੋਂ ਜੋ ਜਾਨਵਰ ਨੇ ਉਹਨਾਂ ਦੀ ਸੰਭਾਲ ਕਿੱਦਾਂ ਕਰਦੇ ਹਾਂ। ਇਹੋ ਜਿਹੀਆਂ ਅਪਡੇਟ ਦੇਖਣ ਲਈ ਬਣੇ ਰਹੋ SMZ news. Cameraman Ballu ਦੇ ਨਾਲ ਮੈਂ ਅਮਨਦੀਪ।